ਹੋ ਗੁੱਡੀ ਚੜ੍ਹਦੀ ਤੋਂ ਯਾਰ ਬੇਲੀ ਬਣਦੇ ਬੜੇ, ਔਖੇ ਟਾਈਮ ਨਾਲ ਕੋਈ ਟਾਵਾਂ ਹੀ ਖੜੇ। ਹੋ ਮਿੱਤਰ ਗਲਾਸੀ ਵਾਲੇ ਥਿਉਂਦੇ ਨਹੀਂ ਉਹ ਫੇਰ ਭਾਲੇ, ਜਿਹੜੇ ਅਸਲੇ ਦੇ ਹਿੱਕਾਂ ਵਿੱਚ ਵੱਜ ਜਾਂਦੀ ਆ ਜੀ ਬੰਦੇ ਦੋਗਲੇ। ਦੋਗਲੇ ਮੁਸੀਬਤਾਂ 'ਚ ਭੱਜ ਜਾਂਦੀ ਆ ਜੀ ਬੰਦੇ ਦੋਗਲੇ। ਸੋ ਮੇਰਾ ਗੀਤ ਬੰਦੇ ਦੋਗਲੇ, ਉਹੀ ਤੁਹਾਡੀ ਨਜ਼ਰ, ਤੁਸੀਂ ਬਹੁਤ ਪਿਆਰ ਦਿੱਤਾ ਉਸ ਗੀਤ ਨੂੰ। ਨਾ ਇੱਕ ਤਾੜੀ ਲਾ ਕੇ ਦੱਸਿਓ ਤਾਂ ਕਿੰਨਾ ਕਿੰਨਾ ਨੂੰ ਟੱਕਰੇ ਆ ਬੰਦੇ ਦੋਗਲੇ। ਉਹ ਬੀਬੀ ਵੀ ਤਾੜੀਆਂ ਮਾਰਦੀ, ਬੀਬੀ ਤੈਨੂੰ ਵੀ ਟੱਕਰੇ ਇਸ ਉਮਰ 'ਚ ਵੀ? ਨਹੀਂ, ਹੁਣ ਨਹੀਂ ਏਦਾਂ ਕਰਨਾ ਚਾਹੀਦਾ। ਬੰਦਾ ਡਰਦਾ ਹੀ ਇਹੋ ਜਿਹੀ ਉਮਰ 'ਚ ਤਾਂ ਆਸ਼ੀਰਵਾਦ ਲਈ ਜਾਂਦਾ ਵੀ ਕੋਈ ਗਲਤੀ ਵੀ ਕੀਤੀ ਤਾਂ ਬਖਸ਼ੀ ਜਾਵੇ। ਹੈਂ? ਕਹਿੰਦਾ ਕਈ ਪਿੰਡ ਮਾੜੇ ਕੰਮਾਂ ਕਰਕੇ ਬਦਨਾਮ ਹੁੰਦੇ ਹੈ ਤੇ ਕਈ ਪਿੰਡ ਚੰਗੇ ਕੰਮਾਂ ਕਰਕੇ ਮਸ਼ਹੂਰ ਹੁੰਦੇ ਹੈ। ਕਈ ਪਿੰਡ ਮਾੜੇ ਕੰਮਾਂ ਕਰਕੇ ਬਦਨਾਮ ਹੁੰਦੇ ਐ, ਕਈ ਪਿੰਡ ਚੰਗੇ ਕੰਮਾਂ ਕਰਕੇ ਮਸ਼ਹੂਰ ਹੁੰਦੇ ਐ। ਕਹਿੰਦਾ ਆਪ ਕੁਝ ਕਰਨਾ ਨਹੀਂ, ਕਿਸੇ ਨੂੰ ਕੁਝ ਕਰਨ ਨਹੀਂ ਦੇਣਾ। ਦੋ ਚਾਰ ਪਿੰਡ 'ਚ
ਜ਼ਰੂਰ ਹੁੰਦੇ ਐ।
ਦੋ ਚਾਰ ਪਿੰਡ 'ਚ ਜ਼ਰੂਰ ਹੁੰਦੇ ਆ। ਉਹ ਗੁੱਡੀ ਚੜ੍ਹਦੀ ਤੋਂ ਯਾਰ ਬੇਲੀ ਬਣਦੇ ਹੋਏ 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 ਹੋਏ।
ਬੜੇ।
ਉਹ ਗੁੱਡੀ ਚੜ੍ਹਦੀ ਤੋਂ ਯਾਰ ਬੇਲੀ ਔਖੇ ਟਾਈਮ ਨਾਲ ਕੋਈ ਔਖੇ ਟਾਈਮ ਨਾਲ ਕੋਈ ਟਾਵਾਂ ਹੀ ਖੜੀ।
ਬਣਦੇ ਬੜੇ। ਟਾਵਾਂ ਹੀ ਖੜੇ।
ਮਿੱਤਰ ਗਲਾਸੀ ਵਾਲੇ ਥਿਉਂਦੇ ਨਹੀਂ ਉਹ ਫੇਰ ਭਾਲੀ। ਮਿੱਤਰ ਗਲਾਸੀ ਵਾਲੇ ਥਿਉਂਦੇ ਨਹੀਂ ਉਹ ਫੇਰ ਭਾਲੀ। ਅਸਲੇ ਦੀ ਹਿੱਕਾਂ ਵਿੱਚ ਵੱਜ ਜਾਂਦੀ ਆ ਜੀ ਬੰਦੇ ਦੋਗਲੇ। ਮੁਸੀਬਤਾਂ 'ਚ ਭੱਜ ਜਾਂਦੀ ਆ ਜੀ ਬੰਦੇ ਦੋਗਲੇ। ਮੁਸੀਬਤਾਂ 'ਚ ਭੱਜ ਜਾਂਦੀ ਆ ਜੀ ਬੰਦੇ ਦੋਗਲੇ।